ਲਓ ਜੀ, ਅੱਜ ਆਪਣੇ ਕੋਲ ਪਿਓਰ ਦੇ ਸ਼ਾਲ ਆ ਗਿਆ ਜੀ। ਤੁਹਾਨੂੰ ਡਿਜ਼ਾਈਨ ਖੋਲ੍ਹ ਕੇ ਦਿਖਾਉਣਾ, ਪਿਓਰ ਦਾ ਸ਼ਾਲ ਆ ਜੀ। ਲਓ ਜੀ, ਡਿਜ਼ਾਈਨ ਚੈੱਕ ਕਰੋ ਜੀ, ਪਿਓਰ ਦਾ ਸ਼ਾਲ ਆ ਜੀ। ਕਲਰ ਦੇਵਾਂਗੇ ਤੁਹਾਨੂੰ ਚਾਰ। ਲਓ ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ ਜੀ, ਬਹੁਤ ਪਿਆਰਾ ਡਿਜ਼ਾਈਨ ਬਣਿਆ ਹੋਇਆ। ਕਲਰ ਤੁਹਾਨੂੰ ਚਾਰ ਦੇਵਾਂਗੇ। ਪਿਓਰ ਦਾ ਸ਼ਾਲ ਆ ਜੀ, ਲਾਈਟ ਵੇਟ ਬਿਲਕੁਲ ਜੀ, ਇਹ ਭਾਰੇ ਨਹੀਂ ਹੁੰਦੇ ਜੀ, ਬਿਲਕੁਲ ਲਾਈਟ ਵੇਟ ਹੁੰਦੇ, ਚੁੰਨੀ ਵਾਂਗੂ ਜੀ। ਦੇਖੋ ਜੀ, ਪਿਓਰ ਦਾ ਸ਼ਾਲ ਆ, ਕਲਰ ਇਹ 'ਚ ਚਾਰ ਦੇਵਾਂਗੇ। ਕੋਈ 1200 ਨਹੀਂ, ਕੋਈ 1300 ਨਹੀਂ ਆਪਾਂ ਵੇਚਣਾ ਪਿਓਰ ਦੇ ਵਿੱਚ ਜੀ। ਬਿਲਕੁਲ ਸਸਤੇ ਰੇਟਾਂ ਤੇ ਦੇਵਾਂਗੇ ਤੁਹਾਨੂੰ ਆਪਾਂ ਆਫਰ ਦੇ ਵਿੱਚ ਜੀ। ਲਓ ਜੀ, ਦੂਜਾ ਕਲਰ ਇਹਦਾ ਮਸਟਰਡ ਕਲਰ ਆ ਗਿਆ ਜੀ। ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਬਣੀ ਹੋਈ ਹੈ ਜੀ, ਬਹੁਤ ਪਿਆਰੀ ਡਿਜ਼ਾਈਨਿੰਗ ਆ ਜੀ, ਬਿਲਕੁਲ ਲਾਈਟ ਵੇਟ ਜੀ, ਚੁੰਨੀ ਜਿੰਨਾ ਭਾਰਾ ਸ਼ਾਲ ਦਾ ਜੀ। ਲੋਕ ਵੇਚਦੇ ਆ ਮਾਰਕੀਟ ਵਿੱਚ ਪਿਓਰ ਦਾ ਸ਼ਾਲ ਕਹਿ ਕੇ ਜੀ 1200, 1300, 1500 ਤੱਕ ਜੀ। ਆਪਾਂ ਆਫਰ ਦੇ ਵਿੱਚ ਦੇਵਾਂਗੇ 600 ਦੇ ਵਿੱਚ ਜੀ। 600 ਦਾ ਸ਼ਾਲ ਪਿਓਰ ਦਾ, ਚਾਰ ਕਲਰ ਨੇ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ, ਸਕਰੀਨਸ਼ਾਟ ਲਓ, ਸਾਨੂੰ WhatsApp order ਕਰ ਦਿਓ ਜੀ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ, ਦੁਕਾਨ ਤੇ ਵੀ ਆ ਕੇ ਲੈ ਸਕਦੇ ਹੋ। ਮਿਲੂਗਾ ਤੁਹਾਨੂੰ ਅਲੀਸ਼ੇਰ ਵਾਲਿਆਂ ਤੋਂ, ਥਾਣਾ ਰੋਡ ਭੀਖੀ ਤੋਂ ਜੀ। ਆਪਾਂ ਨਾ ਤਾਂ ਆਪਾਂ 1200 ਦਾ ਵੇਚਣਾ, ਨਾ 1500 ਦਾ ਵੇਚਣਾ ਜੀ, 600 ਦੇ ਵਿੱਚ ਦੇਵਾਂਗੇ। ਚਾਰ ਕਲਰ ਨੇ, ਜਿਹੜਾ ਤੁਹਾਨੂੰ ਕਲਰ ਪਸੰਦ ਆਊ, ਸਕਰੀਨਸ਼ਾਟ ਲੈ ਕੇ WhatsApp order ਕਰ ਦਿਓ ਜੀ। ਲਓ ਜੀ, ਇੱਕ ਵਾਰੀ ਫਿਰ ਕਲਰ ਫੇਰ ਚੈੱਕ ਕਰ ਲਓ ਜੀ। ਚਾਰ ਕਲਰ ਹੋਣਗੇ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਦਿਓ ਜੀ।